ਸਰਾਧ ਖਵਾ ਰਿਹਾ, ਆਪਣੇ ਪਿਤਾ ਦੀ ਯਾਦ ਨੂੰ ਤਾਜ਼ਾ ਕਰ ਰਿਹਾ। ਕਿਉਂਕਿ ਜਦੋਂ ਜਿਉਂਦਾ ਸੀ ਉਦੋਂ ਪਿਤਾ ਭੁੱਖਾ ਮਰ ਜਾਂਦਾ ਕਈ ਵਾਰ, ਤੇ ਬਾਅਦ ਦੇ ਵਿੱਚ ਯਾਦਾਂ ਨੂੰ ਤਾਜ਼ਾ ਕਰਨਾ ਹੁੰਦਾ ਸੀ। ਕਹਿੰਦਾ ਸਰਾਧ ਖਵਾ ਰਿਹਾ, ਤੇ ਪਾਤਸ਼ਾਹ ਕਹਿੰਦੇ ਵੀ ਠੀਕ ਆ, ਪਰ ਕਹਿੰਦੇ ਤੈਨੂੰ ਕੀ ਪਤਾ ਵੀ ਤੇਰਾ ਪਿਤਾ ਇਹ ਖਾ ਰਿਹਾ? ਤੈਨੂੰ ਪਤਾ ਵੀ ਇਹ ਲੰਗਰ ਤੇਰੇ ਪਿਤਾ ਨੇ ਛਕ ਲਿਆ? ਕਹਿੰਦਾ ਵੀ ਉਹ ਤਾਂ ਨਹੀਂ ਪਤਾ, ਬਸ ਕਹਿੰਦਾ ਮਨ ਨੂੰ ਸਕੂਨ ਜਿਹਾ ਮਿਲ ਗਿਆ ਵੀ ਇਹ ਹੋ ਗਿਆ, ਮੈਂ ਸਰਾਧ ਖਵਾ ਦਿੱਤੇ ਤੇ ਮੇਰੇ ਪਿਤਾ ਨੇ ਕਹਿੰਦਾ ਰੋਟੀ ਛਕ ਲਈ, ਕਹਿੰਦਾ ਪ੍ਰਸ਼ਾਦਾ ਪਾਣੀ ਛਕ ਲਿਆ, ਬਸ ਕਹਿੰਦਾ ਇੰਨੇ ਨਾਲ ਮੈਨੂੰ ਸੰਤੁਸ਼ਟੀ ਮਿਲ ਗਈ। ਔਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਉਸੇ ਬੰਦੇ ਨੂੰ ਕਹਿੰਦੇ ਆ, ਕਹਿੰਦੇ ਤੇਰਾ ਪਿਓ ਤਾਂ ਕਹਿੰਦੇ ਭੁੱਖਾ ਬੈਠਾ। ਕਹਿੰਦੇ ਭੁੱਖਾ ਬੈਠਾ, ਕਹਿੰਦੇ ਵੀ ਤੇਰਾ ਪਿਓ ਤਾਂ ਬਘਿਆੜ ਦੀ ਜੋਨ ਦੇ ਵਿੱਚ ਫਲਾਨੀ ਜਗ੍ਹਾ ਦੇ ਉੱਪਰ ਭੁੱਖਾ ਬੈਠਾ, ਤੂੰ ਕਹਿੰਦੇ ਇੱਥੇ ਲੰਗਰ ਲਾ ਰਿਹਾ। ਔਰ ਪਾਤਸ਼ਾਹ ਦੇ ਦੱਸੇ ਦੇ ਮੁਤਾਬਕ ਉਹ ਬੰਦੇ ਨੇ ਸਤਿਗੁਰਾਂ ਨਾਲ ਬਚਨ ਕਰ ਲਏ, ਕਹਿੰਦਾ ਮਹਾਰਾਜ ਮੈਨੂੰ ਪੱਕਾ ਟਿਕਾਣਾ ਦੱਸੋ, ਮੇਰਾ ਪਿਓ ਕਿੱਥੇ ਬੈਠਾ? ਤੇ ਪਾਤਸ਼ਾਹ ਕਹਿੰਦੇ ਵੀ ਤੂੰ ਉੱਥੇ ਚਲਾ ਜਾ, ਕਹਿੰਦੇ ਖਾਣ ਪੀਣ ਦੀਆਂ ਕੋਈ ਵਸਤੂਆਂ ਲੈ ਕੇ, ਤੇ ਬਘਿਆੜ ਦੀ ਜੋਨੀ ਦੇ ਵਿੱਚ ਫਲਾਨੀ ਝਾੜੀ ਦੇ ਥੱਲੇ ਬੈਠਾ ਤੇਰਾ ਪਿਤਾ, ਕਹਿੰਦਾ ਤੈਨੂੰ ਦੇਖ ਕੇ ਜ਼ਰੂਰ ਕਹਿੰਦਾ ਤੇਰੇ ਨਾਲ ਗੱਲਾਂ ਬਾਤਾਂ ਕਰੇਗਾ, ਕਿਉਂਕਿ ਧੰਨ ਨਿਰੰਕਾਰ ਕੋਈ ਆਮ ਗੱਲ ਨਹੀਂ ਸੀ। ਉਹ ਕੋਈ ਕਿਸੇ ਵੱਲੋਂ ਭੇਜੇ ਹੋਏ ਇਸ ਸੰਸਾਰ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨਹੀਂ ਆਏ ਸਨ, ਉਹ ਧੰਨ ਨਿਰੰਕਾਰ ਖੁਦ ਪ੍ਰਗਟ ਹੋਏ ਸਨ। ਔਰ ਉਹ ਬੰਦਾ ਝਾੜੀਆਂ ਦੇ ਵਿੱਚ ਉੱਥੇ ਚਲਾ ਗਿਆ ਜਿੱਥੇ ਪਾਤਸ਼ਾਹ ਜੀ ਨੇ ਦੱਸਿਆ ਕਿ ਤੇਰਾ ਪਿਤਾ ਫਲਾਨੀ ਜਗ੍ਹਾ ਤੇ ਬੈਠਾ। ਉੱਥੇ ਜਾ ਕੇ ਦੇਖਦਾ ਉਸੇ ਤਰ੍ਹਾਂ ਉਹ ਬਘਿਆੜ ਬੈਠਾ। ਤੇ ਐਸੀ ਸਤਿਗੁਰਾਂ ਦੀ ਦ੍ਰਿਸ਼ਟੀ ਹੋਈ, ਬਘਿਆੜ ਦੇ ਵਿੱਚੋਂ ਉਹਦੇ ਪਿਓ ਦਾ ਜਿਹੜਾ ਰੂਪ ਸੀ ਉਹ ਪ੍ਰਗਟ ਹੋ ਗਿਆ। ਔਰ ਕਹਿਣ ਲੱਗਿਆ, ਕਹਿੰਦਾ ਮੈਂ ਤੇਰਾ ਪਿਤਾ ਹੀ ਆ। ਕਹਿੰਦਾ ਜਿਹੜੇ ਕੋਈ ਸਾਧੂ ਫਕੀਰ ਆਏ ਨੇ, ਕਹਿੰਦਾ ਬੜੀ ਕਰਨੀ ਵਾਲੇ ਨੇ ਜਿਨ੍ਹਾਂ ਨੇ ਤੈਨੂੰ ਮੇਰੇ ਤੱਕ ਪਹੁੰਚਾ ਦਿੱਤਾ ਅੱਜ। ਔਰ ਗੱਲਾਂ ਬਾਤਾਂ ਕਰਦਾ ਰਿਹਾ। ਫਿਰ ਉਹ ਬੱਚੇ ਨੇ ਸਵਾਲ ਕੀਤਾ ਆਪਣੇ ਪਿਤਾ ਦੇ ਉੱਪਰ, ਕਹਿੰਦਾ ਪਿਤਾ ਜੀ ਫਿਰ ਤੁਸੀਂ ਬਘਿਆੜ ਦੀ ਜੋਨ ਦੇ ਵਿੱਚ ਕਿਵੇਂ ਆਏ? ਕਿਉਂਕਿ ਆਪਾਂ ਗੱਲ ਕਰਦੇ ਹਾਂ ਜੈਸੀ ਚਿੰਤਾ ਮੈਂ ਜੋ ਮਰੈ। ਕਹਿੰਦਾ ਵੀ ਅੰਤ ਸਮਾਂ ਸੀ ਮੇਰਾ, ਅੰਤ ਸਮੇਂ ਦੇ ਵਿੱਚ ਕੀ ਹੋਇਆ? ਕਹਿੰਦਾ ਮੈਂ ਕਿਸੇ ਦੇ ਕੋਲ ਚਲਾ ਗਿਆ, ਕਹਿੰਦਾ ਉੱਥੇ ਕਹਿੰਦਾ ਉਹ ਮੱਛੀ ਨੂੰ ਤਲ ਰਹੇ ਆ ਤੇ ਮੇਰੇ ਮਨ ਦੇ ਵਿੱਚ ਖਿਆਲ ਆਇਆ ਵੀ ਮੈਂ ਵੀ ਇਸ ਨੂੰ ਖਾ ਲਵਾਂ। ਕਹਿੰਦਾ ਪਰ ਮੇਰੇ ਮਨ ਦੇ ਖਿਆਲ ਮਨ ਦੇ ਵਿੱਚ ਰਹਿਣ ਕਰਕੇ ਕਹਿੰਦਾ ਮੇਰੀ ਉੱਥੇ ਹੀ ਮੌਤ ਹੋ ਗਈ। ਤੇ ਬਘਿਆੜ ਨੂੰ ਕਹਿੰਦਾ ਮੱਛੀ ਬੜੀ ਪਸੰਦ ਹੁੰਦੀ ਹੈ, ਕਹਿੰਦਾ ਇਸੇ ਕਰਕੇ ਮੈਂ ਬਘਿਆੜ ਦੀ ਜੋਨ ਦੇ ਵਿੱਚ ਆਇਆ। ਕਿਉਂ ਜਿਹੋ ਜਿਹਾ ਆਪਾਂ ਇਸ ਸੰਸਾਰ ਦੇ ਵਿੱਚ ਸੋਚਾਂਗੇ ਜਾਂ ਜਿਹੋ ਜਿਹੇ ਇੱਥੇ ਆਪਾਂ ਕਰਮ ਕਮਾਵਾਂਗੇ, ਉਸੇ ਤਰ੍ਹਾਂ ਦੀ ਅੱਗੇ ਜੋਨਾਂ ਮਿਲਣੀਆਂ ਨੇ। ਤਾਂ ਕਰਕੇ ਸਾਨੂੰ ਸਤਿਗੁਰੂ ਕਹਿੰਦੇ ਕਈ ਕੋਟ ਭੂਤ ਪ੍ਰੇਤ ਸੁਕਰ ਮਰਗਾਚ, ਕਿਉਂਕਿ ਜਿਹੜੀਆਂ ਭੂਤਾਂ ਪ੍ਰੇਤਾਂ ਦੀਆਂ ਵੀ ਜੋਨਾਂ ਨੇ, ਇਹ ਭੂਤ ਪ੍ਰੇਤ ਵੀ ਜੋਨਾਂ ਦੇ ਵਿੱਚ ਨੇ। ਕਿਉਂਕਿ ਆਪਾਂ ਜੇ ਕੋਈ ਬੰਦਾ ਕਿਸੇ ਨੂੰ ਕਹਿ ਦੇ ਭੂਤ ਪ੍ਰੇਤ, ਫਿਰ ਆਪਾਂ ਨਹੀਂ ਮੰਨਦੇ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਜੀ ਦੇ ਵਿੱਚ ਸਪਸ਼ਟ ਸਮਝਾ ਦਿੱਤਾ। ਪਰ ਅੱਜ ਕੱਲ੍ਹ ਤਾਂ ਗਲੀਆਂ ਦੇ ਵਿੱਚ ਆਏ ਭੂਤ ਦੇਖਦੇ ਆ ਆਪਾਂ, ਸ਼ਰਾਬ ਪੀਤੀ ਹੁੰਦੀ ਹੈ, ਸ਼ਾਮ ਨੂੰ ਕਦੇ ਅਲਾਈਨਮੈਂਟ ਇੱਧਰ ਆਊਟ ਹੁੰਦੀ ਹੈ, ਕਦੇ ਇੱਧਰ ਹੁੰਦੀ ਹੈ, ਉਹ ਵੀ ਭੂਤ ਹੈ ਇੱਕ। ਉਹ ਵੀ ਜੋਨਾਂ ਦੇ ਵਿੱਚ ਨੇ। ਤੇ ਪਰ ਜਿਹੜੇ ਸਾਹਿਬ ਨੇ ਕਹੇ ਆ, ਜਿਹੜੇ ਅੰਤ ਸਮੇਂ ਦੇ ਵਿੱਚ ਬੋਲਦੇ ਨੇ, ਉਹ ਵੀ ਜੋਨਾਂ ਦੇ ਵਿੱਚ ਨੇ। ਸੋ ਬਹੁਤ ਭਾਗਾਂ ਵਾਲੇ ਹੋ ਭਾਈ, ਜਿਹੜੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰਦੇ ਹੋ, ਕਿਉਂਕਿ ਸੰਸਾਰ ਤੇ ਕੁਝ ਲਾਹਾ ਖੱਟਣ ਆਏ ਆ ਤੇ ਸਤਿਗੁਰਾਂ ਦੇ ਇਹ ਨਹੀਂ ਪਤਾ ਕਦੋਂ ਕੋਈ ਪ੍ਰੀਖਿਆ ਦੀ ਘੜੀ ਆ ਜਾਣੀ ਆ। ਘਬਰਾਇਆ ਨਾ ਕਰੋ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚ ਅਨੰਦਪੁਰ ਸਾਹਿਬ ਜੀ ਦੀ ਧਰਤੀ ਦੇ ਉੱਪਰ ਬੈਠੇ ਆ ਤੇ 22 ਧਾਰ ਦੇ ਰਾਜਿਆਂ ਨੇ ਸੋਚ ਲਿਆ ਵੀ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਾਂ ਮਲੀਆ ਮੇਟ ਕਰ ਦੇਣਾ, ਆਨੰਦਗੜ੍ਹ ਦੇ ਕਿਲ੍ਹੇ ਨੂੰ ਆਪਾਂ ਢਾਹ ਦੇਣਾ, ਲੋਹਗੜ੍ਹ ਦੇ ਕਿਲ੍ਹੇ ਨੂੰ ਆਪਾਂ ਢਹਿ ਢੇਰੀ ਕਰ ਦੇਣਾ, ਇਹਦੇ ਤੇ ਆਪਾਂ ਕਬਜ਼ਾ ਕਰ ਲੈਣਾ। ਕਿਉਂਕਿ ਜਿਹੜੇ ਮੈਂ ਗੱਲ ਕਰਦਾ, ਜਿਹੜੇ ਗੁਰਦੁਆਰੇ ਲੰਗਰ ਛਕਣ ਵੀ ਆਉਂਦੇ ਆ, ਫਿਰ ਲੰਗਰ ਛਕਣ ਵਾਲਿਆਂ ਦੀ ਕਿੱਥੇ ਪਰਖ ਹੁੰਦੀ ਹੈ, ਮੈਂ ਗੱਲ ਉਹ ਕਰਦਾ। ਔਰ 22 ਧਾਰ ਦੇ ਰਾਜਿਆਂ ਨੇ ਸੋਚ ਲਿਆ ਵੀ ਅੱਜ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਢਹਿ ਢੇਰੀ ਕਰ ਦੇਣਾ, ਦੋਨੇ ਕਿਲ੍ਹਿਆਂ ਨੂੰ ਢਾਹ ਦੇਣਾ। ਤੇ ਉਹਨਾਂ ਨੇ ਕੀ ਕੀਤਾ, ਇੱਕ ਹਾਥੀ ਤਿਆਰ ਕੀਤਾ। ਹਾਥੀ ਤਿਆਰ ਕੇ ਉਹਦੇ ਸ਼ਾਹੀ ਪੋਸ਼ਾਕ ਪਹਿਨਾਈ। ਪੋਸ਼ਾਕ ਪਹਿਨਾ ਕੇ ਉਹਨੂੰ ਹੋਰ ਤਾਂ ਹੋਰ ਜਿਹੜੀ ਪੋਸ਼ਾਕ ਵੀ ਕੋਈ ਆਮ ਨਹੀਂ ਸੀ, ਉਹਨੂੰ ਲੋਹੇ ਦੀ ਪੋਸ਼ਾਕ ਬਣਾ ਕੇ ਕਿ ਕੋਈ ਇਸ ਤੇ ਵਾਰ ਨਾ ਕਰ ਸਕੇ। ਕਿਉਂਕਿ ਹਸਤੀ ਦੀ ਤਾਂ ਵੈਸੇ ਹੀ ਮਸਤੀ ਬਹੁਤ ਮਾੜੀ ਹੁੰਦੀ ਆ, ਜੰਗਲਾਂ ਦੇ ਜੰਗਲ ਤਬਾਹ ਕਰ ਦਿੰਦਾ। ਤੇ 22 ਧਾਰ ਦੇ ਰਾਜਿਆਂ ਨੇ ਕੀ ਸੋਚਿਆ ਕਹਿੰਦੇ ਵੀ ਇਹਨੂੰ ਸ਼ਰਾਬ ਪਿਆ ਕੇ ਇੰਨਾ ਮਸਤ ਕਰ ਦਿਓ ਕਿ ਇਹਨੂੰ ਪਤਾ ਨਾ ਲੱਗੇ ਕਿ ਜਿਹੜਾ ਕਿ ਲੋਹਗੜ੍ਹ ਦੇ ਕਿਲ੍ਹੇ ਨੂੰ ਸਿੱਧਾ ਜਾ ਕੇ ਤੋੜ ਦੇਵੇ। ਉਹਦੀ ਸੁੰਡ ਦੇ ਉੱਪਰ ਕਿਰਪਾਨਾਂ ਸਜਾ ਦਿੱਤੀਆਂ ਔਰ ਸੇਲੇ ਵਗੈਰਾ ਸਜਾ ਕੇ, ਮੱਥੇ ਦੇ ਉੱਪਰ ਲੋਹੇ ਦੀਆਂ ਸਜੋਹਾਂ ਨੂੰ ਸਜਾ ਕੇ। ਔਰ ਇੰਨੇ ਕੁਝ ਕੁ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੱਸਿਆ ਕਿ ਕਹਿੰਦੇ 22 ਧਾੜ ਦੇ ਰਾਜਿਆਂ ਨੇ ਆਨੰਦਗੜ੍ਹ ਦੇ ਕਿਲ੍ਹੇ ਦੇ ਉੱਪਰ ਕਹਿੰਦੇ ਹਮਲਾ ਕਰਾਉਣ ਵਾਸਤੇ ਇੱਕ ਹਾਥੀ ਤਿਆਰ ਕੀਤਾ, ਜਿਹੜਾ ਕਹਿੰਦੇ ਬੜਾ ਮਸਤ ਹਾਥੀ ਆ। ਕਹਿੰਦੇ ਕੱਲ੍ਹ ਨੂੰ ਇਹਨਾਂ ਨੇ ਹਮਲਾ ਕਰ ਦੇਣਾ ਤੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਕਹਿੰਦੇ ਢਹਿ ਢੇਰੀ ਕਰਨ ਦਾ 22 ਧਾੜ ਦੇ ਰਾਜਿਆਂ ਨੇ ਸੋਚ ਲਿਆ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਪਹਿਲਾਂ ਹੱਸੇ ਤੇ ਮੁਸਕਰਾਏ, ਕਹਿਣ ਲੱਗੇ, ਕੋਈ ਗੱਲ ਨਹੀਂ, ਫੇਰ ਕੀ ਆ? ਕਹਿੰਦੇ ਸਾਡੇ ਕੋਲ ਵੀ ਇੱਕ ਹਾਥੀ ਆ, ਸਾਡਾ ਹਾਥੀ ਵੀ ਕਹਿੰਦੇ ਉਹ 22 ਧਾੜ ਦੇ ਹਾਥੀਆਂ ਦੇ ਨਾਲ ਲੜੇਗਾ। ਉਹ ਹਾਥੀ ਕੌਣ ਸੀ? ਉਹ ਦੁਨੀ ਚੰਦ। ਦੁਨੀ ਚੰਦ ਨੂੰ ਕਹਿੰਦੇ ਵੀ ਚੱਲ ਵੀ ਦੁਨੀ ਚੰਦ, ਕਹਿੰਦੇ ਕੱਲ੍ਹ ਨੂੰ 22 ਧਾੜ ਦੇ ਰਾਜਿਆਂ ਨੇ ਕਹਿੰਦੇ ਹਮਲਾ ਕਰ ਦੇਣਾ, ਚੱਲ ਹੋ ਤਿਆਰ ਬਿਆਰ। ਕਹਿੰਦੇ ਤੂੰ ਗੁਰੂ ਘਰ ਦਾ ਬੜਾ ਲੰਗਰ ਛਕਿਆ, ਕਿਉਂਕਿ ਦੁਨੀ ਚੰਦ ਦਾ ਜਿਹੜਾ ਸਰੀਰ ਸੀ ਉਹ ਲੰਗਰ ਛਕ ਛਕ ਕੇ ਹਾਥੀ ਵਾਂਗ ਹੋ ਗਿਆ ਸੀ। ਕਿਉਂਕਿ ਮੈਂ ਗੱਲ ਕਰਦਾ, ਜਦੋਂ ਕੋਈ ਪਰਖ ਦੀ ਘੜੀ ਆਉਂਦੀ ਹੈ, ਜਿਹਦੇ ਨਾਮ ਕੋਈ ਕੁਝ ਲੱਗਣਾ ਹੁੰਦਾ, ਜਿਹਨੇ ਕੁਝ ਪ੍ਰਾਪਤ ਕਰਨਾ ਹੁੰਦਾ, ਇਹ ਨਹੀਂ ਪਤਾ ਕਿਸ ਤਰ੍ਹਾਂ ਉਹਨੇ ਪ੍ਰਾਪਤ ਕਰਨਾ। ਔਰ ਦੁਨੀ ਚੰਦ ਨੇ ਕੀ ਕੀਤਾ? ਕਹਿੰਦਾ ਵੀ ਮੈਂ ਥੋੜ੍ਹਾ ਮਹਾਰਾਜ ਕਹਿੰਦਾ ਹਾਥੀ ਦੇ ਨਾਲ ਲੜ ਸਕਦਾ, ਹਾਥੀ ਮਸਤ ਹਾਥੀ ਹੈ, ਕਹਿੰਦਾ ਉਹ ਮੈਨੂੰ ਮਾਰ ਦੇਣਾ, ਕਹਿੰਦਾ ਮੈਂ ਉਹਦੇ ਨਾਲ ਨਹੀਂ ਲੜ ਸਕਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੜੇ ਕਰਤੱਬੀ ਸਨ, ਕਹਿੰਦੇ ਨਹੀਂ ਨਹੀਂ ਭਾਈ ਦੁਨੀ ਚੰਦ, ਤੂੰ ਬੜਾ ਲੰਗਰ ਛਕਿਆ ਤੇ ਤੇਰੀ ਕਹਿੰਦੇ ਹੁਣ ਪਰਖ ਦੀ ਘੜੀ ਆ, ਹੁਣ ਕਹਿੰਦੇ ਤੂੰ ਇਸ ਸ਼ਰਾਬੀ ਹਾਥੀ ਦੇ ਨਾਲ, ਇਸ ਮਸਤ ਹਾਥੀ ਦੇ ਨਾਲ ਲੜਨਾ। ਉਹਨੇ ਕਿਹਾ ਵੀ ਆਹ ਗੁਰੂ ਮਰਵਾਊਗਾ। ਹੁਣ ਉਹਨੇ ਕੀ ਕੀਤਾ ਫਿਰ? ਲੋਹਗੜ੍ਹ ਦੇ ਕਿਲ੍ਹੇ ਨੂੰ ਪੌੜੀ ਲਾ ਕੇ ਇੱਕ ਰੱਸਾ ਲੈ ਲਿਆ। ਰੱਸਾ ਲੈ ਕੇ ਜਦ ਕੰਧ ਉੱਪਰ ਦੀ ਟੱਪਣ ਲੱਗਿਆ ਤਾਂ ਆਪਣੀ ਲੱਤ ਤੁੜਵਾ ਲਈ, ਭੱਜ ਗਿਆ। ਔਰ ਦੂਸਰੇ ਦਿਨ ਦੀ ਸਵੇਰ ਹੋਈ, ਉਧਰੋਂ 22 ਧਾੜ ਦੇ ਰਾਜਾ ਨੇ ਆਪਣੇ ਹਾਥੀ ਨੂੰ ਹਮਲਾ ਕਰਨ ਵਾਸਤੇ ਭੇਜ ਦਿੱਤਾ ਤੇ ਉਧਰੋਂ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ। ਉਧਰੋਂ ਸਿੰਘਾਂ ਨੇ ਕਹਿ ਦਿੱਤਾ, ਕਹਿੰਦੇ ਮਹਾਰਾਜ, ਹਾਥੀ ਭੱਜਿਆ ਆ ਰਿਹਾ ਤੇ ਇੰਨਾ ਮਸਤ ਹਾਥੀ ਆ, ਕਹਿੰਦੇ ਉਹਨੇ ਪਤਾ ਨਹੀਂ ਇੱਥੇ ਕੋਈ ਕੁਝ ਕਰ ਦੇਣਾ, ਆਪਣੇ ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਤੇ ਹਮਲਾ ਕਰ ਦੇਣਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਈਡ ਦੇ ਵਿੱਚ ਦੇਖਿਆ, ਤੱਕਿਆ ਜਦ ਭਾਈ ਮਨੀ ਸਿੰਘ ਜੀ ਦਾ ਪੋਤਾ ਬਾਬਾ ਬਚਿੱਤਰ ਸਿੰਘ ਜੀ ਬੈਠੇ ਨੇ। ਉਹਨਾਂ ਨੂੰ ਕਹਿੰਦੇ, ਭਾਈ ਬਚਿੱਤਰ ਸਿੰਘ, ਚੱਲ, ਕਹਿੰਦੇ ਹਾਥੀ ਦੇ ਨਾਲ ਲੜ। ਉਹ ਖੜ੍ਹਾ ਹੋਇਆ, ਕਹਿੰਦਾ, ਮਹਾਰਾਜ, ਇੰਨੇ ਮਸਤ ਹਾਥੀ ਦੇ ਨਾਲ ਲੜਨਾ ਔਖਾ, ਕਹਿੰਦਾ, ਪਰ ਜੇ ਤੁਹਾਡਾ ਥਾਪੜਾ ਹੋਵੇ, ਤੁਹਾਡਾ ਸਿਰ ਦੇ ਉੱਪਰ ਹੱਥ ਹੋਵੇ, ਕਹਿੰਦਾ, ਫੇਰ ਮੈਂ ਇਸ ਹਾਥੀ ਦੇ ਨਾਲ ਲੜ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਥਾਪੜਾ ਦਿੱਤਾ ਔਰ ਘੋੜ ਸਵਾਰ ਕਰਾ ਕੇ ਕਹਿੰਦੇ ਵੀ ਚੱਕ, ਕਹਿੰਦੇ ਚੱਲ ਤੂੰ ਹੁਣ ਇਸ ਮਸਤ ਹਾਥੀ ਦੇ ਨਾਲ ਖਹਿਣਾ, ਕਹਿੰਦੇ ਉਹਨੂੰ ਹਮਲਾ ਨਹੀਂ ਕਰਨ ਦੇਣਾ। ਔਰ ਭਾਈ ਬਚਿੱਤਰ ਸਿੰਘ ਜੀ ਨੇ ਇੱਕ ਨਾਗਣੀ ਤਿਆਰ ਕਰਵਾਈ, ਕਿਉਂਕਿ ਆਪਾਂ ਆਮ ਦੇਖਦੇ ਹਾਂ ਕਈ ਵਾਰ ਨਿਹੰਗਾ ਸਿੰਘਾਂ ਦੇ ਆਪਣੇ ਨਗਰਾਂ ਦੇ ਵਿੱਚ ਹੱਥ ਦੇ ਵਿੱਚ ਨਾਗਣੀ ਫੜੀ ਹੁੰਦੀ ਆ। ਉਹ ਨਾਗਣੀ ਤਿਆਰ ਕਰਵਾ ਕੇ ਭਾਈ ਬਚਿੱਤਰ ਸਿੰਘ ਘੋੜੇ ਤੇ ਸਵਾਰ ਹੋ ਕੇ ਤੇ ਸਾਹਮਣੇ ਹਾਥੀ ਆ ਰਿਹਾ ਭੱਜਿਆ, ਤੇ ਭਾਈ ਬਚਿੱਤਰ ਸਿੰਘ ਜੀ ਨੇ ਸਾਹਮਣੇ ਘੋੜਾ ਕਰ ਦਿੱਤਾ ਤੇ ਆਪਣੀ ਨਾਗਣੀ ਨੂੰ ਸਿੱਧਾ ਕਰਦਿਆਂ ਹੋਇਆਂ ਉਸ ਮਸਤ ਹਾਥੀ ਦੇ ਮੱਥੇ ਦੇ ਵਿੱਚ ਨਾਗਣੀ ਮਾਰਿਆ ਤੇ ਹਾਥੀ ਨੂੰ ਢਹਿ ਢੇਰੀ ਕਰ ਦਿੱਤਾ, ਕਿਉਂਕਿ ਗੁਰੂ ਦਾ ਥਾਪੜਾ ਐਸਾ ਹੁੰਦਾ। ਨਹੀਂ ਹਾਥੀ ਨਾਲ ਕੋਈ ਲੜਨ ਦੀ ਭਾਈ ਬਚਿੱਤਰ ਸਿੰਘ ਦੀ ਕੋਈ ਹਿੰਮਤ ਨਹੀਂ ਸੀ, ਕਿਉਂਕਿ ਗੁਰੂ ਦਾ ਥਾਪੜਾ ਸੀ। ਗੁਰੂ ਕਈ ਵਾਰੀ ਆਪਣੇ ਤੋਂ ਪਰਖ ਦੀਆਂ ਘੜੀਆਂ ਦੇ ਵਿੱਚ ਪਤਾ ਨਹੀਂ ਕੀ ਕੁਝ ਕਰਵਾ ਦਿੰਦਾ, ਪਰ ਆਪਣੇ ਘਰਾਂ ਦੇ ਵਿੱਚ ਕੋਈ ਮਾੜੀ ਜਿਹੀ ਬਿਮਾਰੀ ਆ ਜਾਵੇ ਜਾਂ ਕੁਝ ਹੋਰ ਥੋੜ੍ਹਾ ਜਿਹਾ ਹੋ ਜਾਵੇ, ਕੋਈ ਦੁੱਖ ਤਕਲੀਫ ਦੇ ਵਿੱਚ ਹੋਈਏ, ਤੇ ਫਿਰ ਹੋਰ ਤਾਂ ਹੋਰ ਅਸੀਂ ਗੁਰੂ ਨੂੰ ਭੁੱਲ ਕੇ ਕਿਤੇ ਹੋਰ ਭਟਕਦੇ ਫਿਰਦੇ ਹਾਂ। ਕਦੇ ਇਹ ਸੋਚਿਆ ਵੀ ਸਾਡੇ ਤੇ ਵੀ ਗੁਰੂ ਵਾਂਗ ਕੋਈ ਪਰਖ ਦੀ ਘੜੀ ਹੋ ਸਕਦੀ ਹੈ ਜਾਂ ਕੋਈ ਪਰਖਣ ਵਾਸਤੇ ਸਾਡੇ ਨਾਲ ਗੁਰੂ ਨੇ ਕੀਤਾ ਹੋਵੇ? ਕਿਉਂਕਿ ਇਹ ਨਹੀਂ ਪਤਾ ਗੁਰੂ ਨੇ ਕਿੱਥੇ ਪਰਖਣਾ ਜਾਂ ਕੀ ਕੋਈ ਭਾਣਾ ਆਪਣੇ ਨਾਲ ਵਾਪਰਨਾ, ਕਿਉਂਕਿ ਭਾਣੇ ਦੇ ਅੰਦਰ ਆ ਸਭ ਕੁਝ ਜੋ ਵੀ ਹੋ ਰਿਹਾ। ਬੰਦੇ ਦੇ ਕੁਝ ਵੀ ਹੱਥ ਦੇ ਵਿੱਚ ਨਹੀਂ, ਬੰਦਾ ਬੜਾ ਕੁਝ ਕਰਦੇ, ਬੜਾ ਗੱਲਾਂ ਬਾਤਾਂ ਨਾਲ ਕੁਝ ਕਰਦਾ, ਮੈਂ ਇਹ ਕਰ ਦਾਂਗਾ, ਪਰ ਕੁਝ ਵੀ ਕਰਨ ਵਾਲਾ ਬੰਦਾ ਨਹੀਂ। ਕਰਨ ਵਾਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹੜੇ ਵਿੱਚ ਅੱਜ ਆਪਣੇ ਵਿੱਚ ਹਾਜ਼ਰ ਨਾਜ਼ਰ ਜ਼ਾਹਰ ਪ੍ਰਤੱਖ ਜਾਗਦੀ ਜੋਤ, 11ਵੀਂ ਜੋਤ ਬੈਠੀ ਆ। ਇਹਨਾਂ ਦੇ ਹੱਥ ਦੇ ਵਿੱਚ ਆ ਜੋ ਵੀ ਕਰਨਾ, ਪਰ ਮਨੁੱਖ ਦੇ ਹੱਥ ਦੇ ਵਿੱਚ ਤਾਂ ਕੁਝ ਵੀ ਨਹੀਂ। ਪਰ ਝੂਠੀਆਂ ਡਿਗਰੀਆਂ ਚੱਕੀ ਫਿਰਦਾ ਮਨੁੱਖ, ਬੜੀਆਂ ਝੂਠੀਆਂ ਡਿਗਰੀਆਂ ਨੇ।
ਕਿਉਂਕਿ ਝੂਠੀਆਂ ਡਿਗਰੀਆਂ ਦੇ ਵਿੱਚ ਕਦੇ ਆਪਾਂ ਵੀ ਆ ਜਾਂਦੇ ਹਾਂ, ਪਰ ਭਾਈ ਇਸ ਤੋਂ ਸੱਚਾ ਗੁਰੂ ਕਦੇ ਨਹੀਂ ਮਿਲਣਾ। ਆ ਜਿਹੜਾ ਮੇਰੀਆਂ ਹੁਣ ਮਾਵਾਂ ਭੈਣਾਂ ਨਿਤਨੇਮ ਕਰ ਰਹੀਆਂ ਬੈਠੀਆਂ, ਇਹੋ ਨਾਲ ਜਾਣਾ ਭੈਣੋ ਤੁਹਾਡੇ। ਸਾਡੇ ਬੱਚਿਆਂ ਨੂੰ ਵੀ ਬੇਨਤੀ ਹੈ, ਬੱਚਿਓ ਤੁਸੀਂ ਵੀ ਕੇਸਾਧਾਰੀ ਹੋ ਔਰ ਗੁਰੂ ਵਾਲੇ ਬਣੋ। ਜਿਹੜੇ ਇਹਨਾਂ ਨੇ ਹਜੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਅਤੇ ਗੁਰੂ ਵਾਲੇ ਬਣਨ, ਕਿਉਂਕਿ ਹੋਰ ਤਾਂ ਹੋਰ ਸਾਡੇ ਬੱਚਿਆਂ ਦੀ ਪਹਿਚਾਨ ਹੋ ਸਕੇ ਕਿ ਅਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲੈਤਾ। ਸਾਡੇ ਬੱਚੇ ਤਾਂ ਅੱਜ ਕੱਲ੍ਹ ਕੁੱਕੜ ਕਲਗੀਆਂ ਜਿਹੇ ਬਣਾ ਕੇ ਪਤਾ ਨਹੀਂ ਲੱਗਦੇ ਮੁਸਲਮਾਨ ਆ ਕਿ ਸਿੱਖ ਆ। ਓਏ ਉਹਨਾਂ ਦੇ ਧਰਮ ਦਾ ਹੀ ਨਹੀਂ ਪਤਾ ਲੱਗਦਾ ਵੀ ਕਿਹੜੇ ਧਰਮ ਦੇ ਵਿੱਚ ਪੈਦਾ ਹੋਏ ਆ, ਕਿਉਂਕਿ ਸਾਡੀ ਪਹਿਚਾਨ ਸਾਡੀ ਦਸਤਾਰ ਦੇ ਨਾਲ ਆ, ਸਾਡੀ ਪਹਿਚਾਨ ਸਾਡੀ ਦਾੜ੍ਹੇ ਦੇ ਨਾਲ ਆ। ਕਮ ਸੇ ਕਮ ਜੇਕਰ ਆਪਾਂ ਕੇਸ ਦਾੜ੍ਹੀ ਨਹੀਂ ਰੱਖਣੇ, ਕੇਰਾਂ ਦਸਤਾਰਾਂ ਸਜਾਉਣੀਆਂ ਤਾਂ ਸਿੱਖੋ ਨਾ, ਸਾਡਾ ਪਤਾ ਲੱਗ ਸਕੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ, ਅਸੀਂ ਸਿੱਖ ਧਰਮ ਦੇ ਵਿੱਚ ਜਨਮ ਲੈਤਾ। ਸਾਨੂੰ ਆਪਣੇ ਆਪ ਤੇ ਮਾਣ ਹੋਣਾ ਚਾਹੀਦਾ ਕਿ ਸਾਡੇ ਪਿਤਾ ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਗਏ ਨੇ, ਵੀ ਉਹਨਾਂ ਨੇ ਸਾਡੇ ਵਾਸਤੇ ਸਰਬੰਸ ਵਾਰ ਦਿੱਤਾ। ਤੇ ਅੱਜ ਜਿਹੜੇ ਸਾਨੂੰ ਕਹਿ ਕੇ ਗਏ ਸੀ ਕਿ ਸਿੱਖ ਮੇਰਾ ਸਾਬਤ ਸੂਰਤ ਹੋਣਾ ਚਾਹੀਦਾ, ਤੇ ਅੱਜ ਅਸੀਂ ਟਕਲੇ ਵਰਗੀਆਂ ਦਾੜ੍ਹੀਆਂ ਬਣਾ ਲੈਂਦੇ ਹਾਂ, ਸਾਡਾ ਪਤਾ ਹੀ ਨਹੀਂ ਲੱਗਦਾ ਅਸੀਂ ਕਹਿ ਸਕਦੇ ਹਾਂ ਵੀ ਸਿੱਖ ਹਾਂ, ਕਿਉਂਕਿ ਸਿੱਖ ਆ ਸਿੱਖਣ ਵਾਸਤੇ ਆਉਂਦਾ, ਇੱਥੋਂ ਆਪਾਂ ਕੁਝ ਗ੍ਰਹਿਣ ਕਰਨ ਵਾਸਤੇ ਆਉਣੇ ਆ। ਸਾਨੂੰ ਮਾਣ ਹੋਣਾ ਚਾਹੀਦਾ ਕਿ ਗੁਰੂ ਗੋਬਿੰਦ ਸਿੰਘ ਦੇ ਅਸੀਂ ਸਿੱਖ ਹਾਂ। ਪਰ ਪਤਾ ਨਹੀਂ ਇਸ ਤੱਕ ਕਿੰਨੇ ਕੁ ਗੁਰੂ ਬਣਾ ਰੱਖੇ ਅੱਜ, ਕਿੰਨੇ ਕੁ ਥਾਵਾਂ ਤੇ ਬੰਦਾ ਭਟਕਦਾ ਫਿਰਦਾ। ਬੱਚਿਆਂ ਨੂੰ ਬੇਨਤੀ ਹੈ ਭਾਈ ਬੱਚਿਓ, ਦਸਤਾਰਾਂ ਸਜਾਇਆ ਕਰੋ ਆਪਣੇ ਸਿਰਾਂ ਦੇ ਉੱਪਰ। ਕਾਲਜ ਸਕੂਲਾਂ ਨੂੰ ਜਦੋਂ ਤੁਸੀਂ ਜਾਂਦੇ ਹੋ, ਤੁਹਾਡੀ ਉੱਥੇ ਵੀ ਵੱਖਰੀ ਪਹਿਚਾਨ ਹੋਵੇ ਕਿ ਇਹ ਸਿੱਖਾਂ ਦੇ ਬੱਚੇ ਨੇ। ਕਿਉਂਕਿ ਫਿਰ ਨਹੀਂ ਜੇ ਭੇਡਾਂ ਦੇ ਵਿੱਚ ਭੇਡਾਂ ਹੀ ਰਹਿਣਾ, ਫਿਰ ਤਾਂ ਜਿੱਥੇ ਮਰਜ਼ੀ ਤੁਰੇ ਫਿਰੋ। ਪਰ ਸਾਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਸਿੱਖ ਹਾਂ। ਤੇ ਮੇਰੀਆਂ ਭੈਣਾਂ ਬਹੁਤ ਭਾਗਾਂ ਵਾਲੀਆਂ ਜਿਹੜੀਆਂ ਇਸ ਤਰ੍ਹਾਂ ਨਿਤਨੇਮ ਕਰਦੀਆਂ, ਇਹੋ ਨਾਲ ਜਾਣਾਗਾ, ਹੋਰ ਕੁਝ ਵੀ ਨਾਲ ਜਾਣ ਵਾਲਾ ਨਹੀਂ। ਸੋ ਹੁਣ ਆਪਣਾ ਸਮਾਪਤੀ ਦਾ ਟਾਈਮ ਹੋ ਗਿਆ ਭਾਈ, ਆਪਾਂ ਸਾਰਿਆਂ ਨੇ ਰਲ ਮਿਲ ਕੇ ਸ਼ਲੋਕ ਪੜ੍ਹ ਕੇ ਸਮਾਪਤੀ ਕਰਨੀ ਹੈ ਜੀ। ਪੜ੍ਹੋ ਜੀ ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ, ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ। ਨਾਨਕ ਤੇ ਮੁਖ ਉਜਲੇ, ਜਿਨੀ ਨਾਮ ਧਿਆਇਆ। ਗਏ ਮਸਕਤ ਘਾਲ, ਕੇਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ, ਗਏ ਮਸਾਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਤੁਮ ਮਾਤ ਪਿਤਾ ਹਮ, ਤੁਮਰੀ ਕਿਰਪਾ ਮੈਂ ਕੋਈ ਨ ਜਾਣੈ ਤੁਮਰਾ ਅੰਤ। ਸਗਲ ਸਮੰਗਰੀ ਤੁਮਰੈ ਸੂਤਰ ਧਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਤੁਧ ਆਗੈ ਅਰਦਾਸ ਹਮਾਰੀ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ। ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ। ਪਾਤਸ਼ਾਹੀ ਦਸਵੀਂ ਪੌੜੀ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਏ। ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਉ ਨਿਧਿ ਆਵੈ ਧਾਇ। ਸਭ ਥਾਈ ਉਹਨਾਂ ਦੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਉਹਨਾਂ ਦੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ, ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਅਨੇਕਾਂ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ, ਬੋਲੋ ਜੀ।
ਪੰਜ ਤਖਤਾਂ ਸਰਬੱਤ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ, ਬੋਲਣਾ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ ਜਹਾਂ ਜਹਾਂ। ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਸਿੱਖਾਂ ਦੇ ਬੋਲ ਬਾਲੇ ਬੋਲੋ ਜੀ, ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਬਿਬੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨੀ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗ ਜੁਗ ਅਟਲ ਧਰਮ ਕਾ ਹੋਏ ਜੈਕਾਰ। ਬੋਲੋ ਜੀ, ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਹੇ ਅਕਾਲ ਪੁਰਖ ਵਾਹਿਗੁਰੂ ਜੀ। ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਸਤਿਗੁਰੂ ਜੀ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਦੇ ਪਾਵਨ ਚਰਨਾਂ ਕਮਲਾਂ ਪਾਸ ਅੰਮ੍ਰਿਤ ਵੇਲੇ ਦੀ ਅਰਦਾਸ ਹੈ ਜੀ। ਆਪ ਜੀ ਦਾ ਕੋਟਨ ਕੋਟਾਨ ਧੰਨਵਾਦ। ਆਪ ਜੀ ਨੇ ਸਿੱਖ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਦੇ ਕਰਕੇ ਨਿਹਾਲ ਕੀਤਾ ਹੈ। ਆਪ ਜੀ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਪੰਜ ਬਾਣੀਆਂ ਦੇ ਨਿਤਨੇਮ ਕਥਾ ਵਾਰਤਾ ਹੋਈਆਂ ਨੇ। ਕਥਾ ਵਾਰਤਾ ਕਰਨ ਦਾ, ਬਾਣੀ ਪੜ੍ਹਨ ਦਾ ਬਲ ਉਦਮ ਬਖਸ਼ਣਾ ਸਤਿਗੁਰੂ ਜੀ। ਨਗਰ ਖੇੜੇ ਵਿੱਚ ਦੇਹ ਅਰੋਗਤਾ ਵਰਤਾਉਣੀ, ਅੰਨ ਧਨ ਵਿੱਚ ਵਾਧਾ ਕਰਨਾ, ਫਸਲ ਬਾੜੀਆਂ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਰਹਿਣਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ। ਆਪ ਜੀ ਦੇ ਦਰ ਘਰ ਦੇ ਸੇਵਕ ਸਤਿਗੁਰੂ ਜੀ, ਭਾਈ ਸਿੰਘ ਭਾਈ ਗੁਰਬੰਤ ਸਿੰਘ ਸੁਪੁੱਤਰ ਸਰਦਾਰ ਹਰਨੇਕ ਸਿੰਘ ਜੀ ਫੌਜੀ, ਭਾਈ ਸਾਹਿਬ ਭਾਈ ਬੰਤ ਸਿੰਘ ਸੁਪੁੱਤਰ ਚੰਦ ਸਿੰਘ ਸਤਿਗੁਰੂ ਜੀ, ਦੋਵੇਂ ਪਰਿਵਾਰਾਂ ਵੱਲੋਂ ਆਪ ਜੀ ਦੀ ਹਜ਼ੂਰੀ ਅੰਦਰ ਤਿਹਾਵਲ ਕੜਾਹ ਪ੍ਰਸ਼ਾਦ ਦੀ ਸਜ ਕੇ ਦੇਗ ਹਾਜ਼ਰ ਹੈ, ਦਰ ਤੇ ਪ੍ਰਵਾਨ ਹੋਵੇ, ਦਰ ਪ੍ਰਵਾਨ ਹੋਈ ਦੇਗ ਆਪ ਜੀ ਦੀ ਸਾਧ ਸੰਗਤ ਵਿੱਚ ਵਰਤੇ, ਜੋ ਜੀ ਛਕੇ ਸਤਿਨਾਮ ਵਾਹਿਗੁਰੂ ਦਾ ਨਾਮ ਜਪੇ। ਦੂਰ ਨੇੜੇ ਤੋਂ ਪਹੁੰਚੀ ਸੰਗਤ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀ ਆ। ਸਤਿਗੁਰੂ ਜੀ ਕਿਰਪਾ ਕਰੋ, ਮਿਹਰ ਕਰੋ, ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ ਨਿਹਾਲ ਕਰੋ। ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ੋ। ਆਪ ਜੀ ਦੇ ਦਰ ਤੇ ਜੋ ਜੀ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲਬੋ ਚਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੈਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵਦੇ, ਜੋ ਸ਼ਰਧਾ ਕਰ ਸੇਵਦੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ। ਤੁਮਰੀ ਸਰਨ ਤੁਮਾਰੀ ਆਸਾ। ਤੁਮ ਹੀ ਸੱਜਣ ਸੁਹੇਲੇ। ਰਾਖਹੁ ਰਾਖਨਹਾਰ ਦਿਆਲਾ। ਨਾਨਕ ਘਰ ਕੇ ਗੋਲੇ।
ਜੋ ਮੰਗਹਿ ਠਾਕੁਰ ਅਪਨੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਸੋ ਕਹੋ ਅਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਹੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸ ਹੋ ਪੁਰਸ ਹੋ ਝਟੀਆ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟਿਆ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟਿਆ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ। ਸੰਤ ਸੰਗਤ ਰਾਮ ਹਿਰਦੈ ਬਸਾਈ। ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਮਲਾ ਨਹੀਂ ਜਾਣਾ।
ਕਹੇ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਹੀ। ਕਹੇ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ।